ਸ਼੍ਰੀ ਅਕਾਲ ਜੀ ਸਾਰਿਆਂ ਨੂੰ, Qila Narayan farm YouTube channel ਤੇ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਲੈ ਕੇ ਚੱਲੇ ਹਾਂ ਦਿਲਜਾਨ ਨੂੰ ਮੁਕਤਸਰ ਮਾਘੀ ਦੇ ਮੇਲੇ ਤੇ। ਤੇ ਆਹ ਆਪਣੀ ਖੁਰਨੀ ਦਿਲਜਾਨ ਦੀ, ਤੇ ਇਹਦੇ ਉੱਪਰ ਆਪਾਂ ਆ ਲਿਖਤਾ ਲਿਖਵਾਇਆ ਸੀਗਾ, ਇਹ ਟੇਪ ਕਢਵਾ ਲਿਆ ਸੀਗੇ ਆਪਾਂ, ਤੇ ਹੁਣ ਇਹ 'ਤੇ ਲਿਖਿਆ ਗਿਆ ਵਾ। ਤੇ ਆਹ ਮੈਟ ਜਿਹੜਾ ਆਪਾਂ ਟੈਂਟ ਦੇ ਥੱਲੇ ਰੱਖਣਾ ਵਾ, ਥਾਂ ਥੂ ਉੱਥੇ ਪੱਧਰ ਕਰੀ ਜਾਂਦੇ ਆ ਬੰਦੇ, ਤੇ ਉੱਥੇ ਆਪਾਂ ਮੈਟ ਰੱਖ ਕੇ ਤੇ ਸਾਈਡ ਤੇ ਖੁਰਨੀ ਦੇ ਪਾਈਪਾਂ ਗਡਾਵਾਂਗੇ ਤੇ ਉੱਥੇ ਬੰਨ੍ਹ ਦਾਂਗੇ। ਤੇ ਹੁਣ ਚੱਲਦੇ ਹਾਂ ਆਪਾਂ, ਬਾਹਰ ਖੋਲ੍ਹ ਦਈਏ ਪਹਿਲਾਂ। ਇਹ ਘੋੜੀ ਘੋੜਾ ਜਿਹੜਾ ਦਿਲਜਾਨ, ਇਹਨੂੰ ਹੋਰ ਕਿਤੋਂ ਉਹ ਚੜਾਉਣਾ ਆਪਾਂ, ਘਰੋਂ ਚੜ੍ਹਨਾ ਨਹੀਂ ਇਹਨੇ, ਤਾਂ ਕਰਕੇ ਬਾਹਰ ਖੋਲ੍ਹ ਦਈਏ ਆਪਾਂ ਪਹਿਲਾਂ। ਆ ਬਾਹਰ ਖੋਲ੍ਹਿਓ ਅੰਕਲ। ਹੁਣ ਆਪਾਂ ਦਿਲਜਾਨ ਨਾਲ ਮਿਲਾਉਂਦੇ ਆ ਤੁਹਾਨੂੰ। ਇਧਰ ਪੈਪਸੀ ਇਹ ਹੁਣੇ ਹੀ ਛੱਡਿਆ ਆਪਾਂ, ਰਾਤ ਫਿਰ ਆਪਾਂ ਘਰੇ ਹੀ ਆ ਗਏ ਸੀਗੇ, ਹੁਣ ਰਾਤ ਰਹਾਂਗੇ ਉੱਥੇ, ਆਪਾਂ ਤੁਹਾਨੂੰ ਰਾਤ ਦੀ ਵੀਡੀਓ ਸ਼ੇਅਰ ਕਰਾਂਗੇ। ਲਓ ਜੀ, ਇਹਨੂੰ ਜਿੱਥੋਂ ਆਪਾਂ ਘੋੜੀਆਂ ਚੜਾਈਆਂ ਸੀ ਉੱਥੋਂ ਹੀ ਚੜਾਵਾਂਗੇ, ਸੌਖਾ ਚੜ ਜੂਗਾ। ਲਗਾਮ ਵਾਲੇ ਰੱਸੇ ਅਸੀਂ ਉੱਥੇ ਹੀ ਭੁੱਲ ਆਏ ਕੱਲ੍ਹ, ਤਾਂ ਕਰਕੇ ਫਿਰ ਇਹਦੇ ਹੁਣ ਆਹ ਵਾਲੇ ਪਾਉਣੇ ਪਏ, ਉਹ ਭੁੱਲ ਆਏ ਸੀ ਉੱਥੇ। ਚਲੋ ਕੋਈ ਨਾ, ਚੱਲਦੇ ਹਾਂ ਹੁਣ ਆਪਾਂ ਤੇ ਵਿਖਾਉਂਦੇ ਹਾਂ ਤੁਹਾਨੂੰ ਉੱਥੋਂ ਦਾ ਮਾਹੌਲ ਚਾਲ। ਬਾਕੀ ਟੈਂਟ ਰਾਤ ਲੱਗ ਗਿਆ ਸੀਗਾ, ਵਿਖਾਇਆ ਸੀ ਉਹਨਾਂ ਨੇ, ਤੇ ਆਪਾਂ ਤੁਹਾਨੂੰ ਅੱਗੇ ਦੀ ਵੀਡੀਓ ਮਿਲਾਉਂਦੇ ਹਾਂ ਜਦੋਂ ਇਹਨੂੰ ਚੜਾਵਾਂਗੇ ਆਪਾਂ। ਲਓ ਜੀ, ਪਹੁੰਚ ਗਏ ਆਪਾਂ ਆਪਣੇ ਸਟਾਪ ਤੇ। ਇੱਥੇ ਬੈਕ ਕਰ ਦਾਂਗੇ ਆਪਾਂ ਗੱਡੀ ਨੂੰ। ਆਹ ਲਵਾ ਦਿਓ ਗੱਡੀ ਅੰਕਲ। ਚਲੋ ਜੀ, ਇੱਥੋਂ ਹੀ ਆਪਾਂ ਕੱਲ੍ਹ ਘੋੜੀਆਂ ਚੜਾਈਆਂ ਸੀਗੀਆਂ। ਇੱਥੇ ਬੈਕ ਲੱਗ ਗਿਆ ਸੀ ਟਰਾਲਾ, ਤੇ ਇੱਥੋਂ ਘੋੜੀਆਂ ਚੜ੍ਹ ਗਈਆਂ ਵਧੀਆ। ਹੌਲੀ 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 ਹੌਲੀ। ਆ ਕੁੱਤੇ ਤੋਂ ਨਹੀਂ ਡਰਦਾ ਇਹ ਤੋਂ? ਮੈਂ ਮਗਰ ਨੂੰ ਆ। ਆ ਜਾ। ਲਓ ਜੀ, ਉਹ ਡਾਲਾ ਖੜਾ ਦੀ। ਆਇਆ ਪਤਾ ਨਹੀਂ ਕਿਉਂ ਇੱਥੋਂ ਆ ਟੱਪਣਾ ਇਹ ਵਾਲਾ ਨਾ ਨਾਲ ਹੀ ਆ ਨਾ ਇੱਥੇ, ਤਾਂ ਨਹੀਂ ਆਇਆ ਇੱਧਰ।
ਲਓ ਜੀ, ਓਕੇ ਹੈ, ਚੱਲ ਚੱਲ, ਹੌਲੀ ਹੌਲੀ ਹੌਲੀ। ਓ ਯਾਰ ਹੈ, ਹਾਂ ਚੱਲ। ਇੱਥੇ ਜੀ ਆਪਾਂ ਸਭ ਤੋਂ ਅੱਗੇ ਟੈਂਟ ਲਾਇਆ ਸੀ ਦਿਲਜਾਨ ਵਾਸਤੇ, ਅਤੇ ਸਾਈਡ 'ਤੇ ਆਪਾਂ ਮੇਜ਼ ਲਾਇਆ ਸੀਗਾ ਅਤੇ ਕੁਰਸੀਆਂ ਮੂਹਰੇ ਡਾਹੀਆਂ ਸੀਗੀਆਂ ਬਹਿਣ ਵਾਸਤੇ, ਇਹਦੇ ਨਾਲ ਹੀ ਵੀ ਕੋਲੇ ਹੀ ਇਹਦੇ ਬੈਠ ਜਾਈਏ। ਅਤੇ ਇੱਧਰ ਆਪਾਂ ਖੜ੍ਹਾਈਆਂ ਸੀ ਘੋੜੀਆਂ, ਜਿਹੜੀਆਂ ਕਿ ਫੋਰ ਸੇਲ ਆ। ਜੇ ਕਿਸੇ ਵੀ ਵੀਰ ਨੇ ਲੈਣੀਆਂ ਹੋਣ ਤਾਂ ਆਪਣਾ ਨੰਬਰ ਸਕਰੀਨ 'ਤੇ ਚੱਲ ਰਿਹਾ ਵਾ, ਤੁਸੀਂ ਘੋੜੀ ਦੇ ਡਿਟੇਲ ਅਤੇ ਰੇਟ ਬਾਰੇ ਜਾਣਕਾਰੀ ਲੈ ਸਕਦੇ ਆ। ਆਪਣਾ ਨੰਬਰ ਸਕਰੀਨ 'ਤੇ ਚੱਲ ਰਿਹਾ ਵਾ। ਇੱਥੇ ਆਪਣਾ ਟਰਾਲਾ ਅਤੇ ਟਰਾਲੀ ਪਾਰਕ ਕੀਤਾ ਸੀ ਅਤੇ ਦੋ ਟਰੈਕਟਰ ਪਾਰਕ ਕੀਤੇ ਸੀ ਆਪਣੇ ਇੱਥੇ। ਨਾਲ ਹੀ ਦੋ ਬੱਚੇ ਸੀਗੇ, ਨੁਕਰੀਆਂ ਬੱਚੀਆਂ ਸੀ, ਇੱਕ ਨੁਕਰੀ ਬੱਚੀ ਅਤੇ ਇੱਕ ਚੰਬੀ ਸੀਗੀ ਬੱਚੀ। ਅਤੇ ਆਪਣਾ ਨੁਕਰਾ ਬੱਚਾ ਇਹ ਵੀ ਫੋਰ ਸੇਲ ਲਈ ਆ। ਜੇ ਕਿਸੇ ਵੀਰ ਨੇ ਇਹ ਵੀ ਲੈਣਾ ਹੋਵੇ, ਖਰੀਦਣਾ ਹੋਵੇ ਤਾਂ ਆਪਣੇ ਦਿੱਤੇ ਗਏ ਨੰਬਰ 'ਤੇ ਕੰਟੈਕਟ ਕਰ ਸਕਦਾ ਵਾ।
ਆਹ ਆ ਗਿਆ ਆਪਣਾ ਇੱਥੇ ਸਿਟਿੰਗ ਏਰੀਆ। ਇੱਥੇ ਆਪਾਂ ਦਿਨੇ ਦਿਨੇ ਧੁੱਪ ਸੇਕ ਲੈਂਦੇ ਸੀ ਬੈਠ ਕੇ ਅਤੇ ਰਾਤ ਨੂੰ ਇੱਥੇ ਅੱਗ ਬਾਲ ਲੈਂਦੇ ਸੀ ਸੇਕਣ ਲਈ। ਰਾਤ ਨੂੰ ਠੰਡ ਹੋ ਜਾਂਦੀ ਸੀਗੀ ਕਾਫੀ, ਤਾਂ ਕਰਕੇ ਘੋੜੀਆਂ ਆਪਾਂ ਤੰਬੂ 'ਚ ਕਰ ਦਿੰਦੇ ਸੀਗੇ, ਆਪ ਆਪਾਂ ਇੱਥੇ ਬੈਠ ਕੇ ਅੱਗ ਸੇਕ ਲੈਂਦੇ ਸੀ। ਤਾਂ ਇੱਥੇ ਆਪਣਾ ਆ ਗਿਆ ਰੋਟੀ ਪਾਣੀ, ਜਿੱਥੇ ਆਪਣੀ ਬਣਦੀ ਸੀਗੀ। ਆਪਣਾ ਬੰਦਾ ਰੱਖਿਆ ਸੀ ਰੋਟੀ ਪਾਣੀ 'ਤੇ। ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜਿੱਥੇ ਆਪਾਂ ਰਾਤ ਨੂੰ ਘੋੜੀਆਂ ਬੰਨ੍ਹਦੇ ਹੁੰਦੇ ਹਾਂ ਅਤੇ ਸਾਈਡ 'ਤੇ ਬੰਦੇ ਵੀ ਸੌਂ ਜਾਂਦੇ ਆ ਆਪਣੇ, ਜਿਨ੍ਹਾਂ ਨੇ ਤੰਬੂ ਦੇ ਵਿੱਚ ਸੌਣਾ ਹੁੰਦਾ ਘੋੜੀਆਂ ਦੀ ਨਿਗਾਹ ਲਈ। ਘੋੜੀਆਂ ਦੀ ਰਾਖੀ ਲਈ ਵੀ ਬੰਦਾ ਕੋਈ ਚਾਹੀਦਾ ਵੀ ਕੋਈ ਚੌੜ ਨਾ ਕਰੇ ਘੋੜੀ। ਇੱਥੇ ਉਹ ਗੱਦੇ ਸਿੱਟ ਕੇ ਦੋ ਮੰਜੇ ਹੁੰਦੇ ਆ ਅਤੇ ਬਾਕੀ ਗੱਦੇ, ਜਿਨ੍ਹਾਂ ਨੇ ਇੱਥੇ ਸੌਣਾ ਉਹ ਇੱਥੇ ਸੌਂ ਜਾਂਦੇ ਆ ਤੰਬੂ 'ਚ, ਅਤੇ ਜਿਨ੍ਹਾਂ ਨੇ ਟਰਾਲੇ 'ਚ ਸੌਣਾ ਉਹ ਟਰਾਲੇ 'ਚ ਸੌਂ ਜਾਂਦੇ ਆ।